ਕੀ ਨਾਂ ਜੀ ਤੁਹਾਡਾ?
ਬਖਸ਼ੀਸ਼ ਸਿੰਘ ਬਾਬਾ ਜੀ।
ਕਿਹੜਾ ਪਿੰਡ ਤੁਹਾਡਾ?
ਸਹਾਰਨ ਮਾਜਰਾ ਜੀ, ਮਲੇਰਕੋਟਲੇ ਦੇ ਨਾਲ।
ਸਰਾਲਮਾ, ਜ਼ਿਲ੍ਹਾ?
ਸਹਾਰਨ ਮਾਜਰਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਜਦੋਂ ਇੱਥੇ ਆਏ ਸੀ ਤੁਹਾਨੂੰ ਕੀ ਤਕਲੀਫ ਸੀ?
ਗੋਡਿਆਂ ਦੀ ਤਕਲੀਫ ਸੀਗੀ ਜੀ, ਜੁੜੇ ਸੀਗੇ ਸਰੀਰ ਵੀ।
ਸਰੀਰ ਜੁੜਿਆ ਸੀ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਆਉਣ 'ਚ ਠੀਕ ਹੋ ਗਿਆ?
ਇੱਕ ਵਾਰ ਚੌਂਕੀ ਆਇਆ ਜੀ।
ਇੱਕ ਵਾਰੀ ਠੀਕ ਹੋ ਗਏ?
ਹਾਂਜੀ ਹਾਂਜੀ। ਬਿਲਕੁਲ, ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਬਿਮਾਰ ਸੀ?
ਪੰਜ ਸਾਲ ਹੋ ਗਏ।
ਪੰਜ ਸਾਲ ਤੋਂ ਬਿਮਾਰ ਸੀ।
ਹਾਂਜੀ ਹਾਂਜੀ।
ਇੱਥੇ ਕਿਸੇ ਨੇ ਕੋਈ ਮੰਗਿਆ ਤੇ ਨਹੀਂ?
ਨਹੀਂ ਜੀ, ਨਹੀਂ ਨਹੀਂ ਨਹੀਂ।
ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਇਹੀ ਕਹਿੰਦੇ ਆ ਜੀ ਵੀ ਆ ਕੇ ਦਰਬਾਰ ਦੇ ਭ- ਭ- ਭਰੋ ਹਾਜ਼ਰੀ, ਹਾਜ਼ਰੀ ਭਰ ਕੇ ਤੇ ਆਪਣੀ ਦੁੱਖ ਦੂਰ ਕਰੋ ਜੀ।
ਧੰਨਵਾਦ।
ਧੰਨਵਾਦ।
ਕੀ ਨਾਂ ਤੁਹਾਡਾ ਜੀ?
ਸੰਧਿਆ ਦੇਵੀ ਬਾਬਾ ਜੀ।
ਸੰਧਿਆ ਦੇਵੀ।
ਹਾਂਜੀ।
ਪਿੰਡ ਕਿਹੜਾ?
ਕਾਲੇ ਬਾਗ।
ਜ਼ਿਲ੍ਹਾ ਜ਼ਿਲ੍ਹਾ ਕਿਹੜਾ?
ਮੁਕੇਰੀਆਂ ਮੁਕੇਰੀਆਂ ਹੀ।
ਮੁਕੇਰੀਆਂ ਜ਼ਿਲ੍ਹਾ ਨਹੀਂ, ਹੁਸ਼ਿਆਰਪੁਰ ਜ਼ਿਲ੍ਹਾ ਹੋਣਾ।
ਹੁਸ਼ਿਆਰਪੁਰ ਜ਼ਿਲ੍ਹਾ, ਹਾਂਜੀ।
ਜ਼ਿਲ੍ਹਾ ਹੁਸ਼ਿਆਰਪੁਰ। ਤੁਹਾਨੂੰ ਕੀ ਗੱਲ ਸੀ ਜਦੋਂ ਇੱਥੇ ਆਏ ਸੀ?
ਹਾਂਜੀ। ਅਲਰਜੀ ਸੀ ਬਾਬਾ ਜੀ, ਬਹੁਤ ਜ਼ਿਆਦਾ ਅਲਰਜੀ ਹੁੰਦੀ ਹੈ।
ਅਲਰਜੀ ਸੀ?
ਹਾਂਜੀ।
ਦਵਾਈਆਂ ਬਹੁਤ ਖਾਧੀਆਂ ਸੀ?
ਹਾਂਜੀ, ਬਹੁਤ ਜ਼ਿਆਦਾ ਖਾਧੀਆਂ ਹੈ।
ਠੀਕ ਨਹੀਂ ਹੋਇਆ?
ਹਾਂਜੀ, ਨਹੀਂ।
ਇੱਥੇ ਆਉਣ ਚ ਕਿੰਨੀ ਵਾਰ ਠੀਕ ਹੋ ਗਿਆ?
ਇੱਥੇ ਬਾਬਾ ਜੀ ਮੈਂ ਤਿੰਨ ਵਾਰੀ ਆਈ ਹਾਂ ਤੇ ਮੈਂ ਠੀਕ ਹਾਂ ਹੁਣ।
ਅੱਛਾ, ਤੇ ਇਹ ਇੱਥੇ ਕਿਸੇ ਨੇ ਕੁਝ ਮੰਗਿਆ ਨਹੀਂ ਤੁਹਾਡੇ ਤੋਂ?
ਹਾਂਜੀ। ਨਹੀਂ ਬਾਬਾ ਜੀ, ਕੁਛ ਨਹੀਂ ਮੰਗਿਆ। ਹਾਂਜੀ।
ਤੇ ਬਾਕੀ ਸੰਗਤਾਂ ਨੂੰ ਇੱਥੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਵਾਂਗੇ ਵੀ ਅਸੀਂ ਠੀਕ ਹੋਇਆ, ਤੁਸੀਂ ਵੀ ਉੱਥੇ ਜਾਓ ਦਰਬਾਰ ਤੇ ਤੇ ਤੁਸੀਂ ਵੀ ਠੀਕ ਹੋ ਆਓ।
ਧੰਨਵਾਦ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਜਸਵਿੰਦਰ ਕੌਰ।
ਤੇ ਕਿਹੜਾ ਪਿੰਡ ਤੁਹਾਡਾ?
ਚੇੜ।
ਝੇੜੂ।
ਹਾਂਜੀ।
ਝੇੜੂ, ਜ਼ਿਲ੍ਹਾ?
ਕਪੂਰਥਲਾ।
ਜ਼ਿਲ੍ਹਾ ਕਪੂਰਥਲਾ।
ਹਾਂਜੀ।
ਤੁਸੀਂ ਇੱਥੇ ਕਾਹਦੇ ਕਦੋਂ ਦੇ ਬਿਮਾਰ ਸੀ?
ਅੱਜ ਪੰਦਰਾਂ ਸਾਲ ਹੋ ਗਏ ਬਾਬਾ ਜੀ ਮੈਨੂੰ ਤਾਂ।
ਪੰਦਰਾਂ ਸਾਲ ਤੋਂ ਬਿਮਾਰ ਸੀ।
ਹਾਂਜੀ।
ਤੇ ਅੱਜ ਕਿੰਨੇ ਕੀ ਹੁੰਦਾ ਸੀ ਤੁਹਾਨੂੰ?
ਹੁਣ ਤਾਂ ਮੇਰੇ ਤੋਂ ਤੁਰ ਵੀ ਨਹੀਂ ਸੀ ਹੁੰਦਾ, ਸਾਹ ਚੜ੍ਹਦਾ ਸੀ।
ਪੰਦਰਾਂ ਸਾਲ ਤੋਂ ਤੁਰ ਨਹੀਂ ਹੁੰਦਾ?
ਨਹੀਂ।
ਉੱਚੀ ਬੋਲੋ।
ਨਹੀਂ ਜੀ, ਤੁਰ ਨਹੀਂ ਸੀ ਹੁੰਦਾ।
ਪੰਦਰਾਂ ਸਾਲ ਤੋਂ
ਡਿਸਕ ਦੀ ਪ੍ਰੋਬਲਮ ਸੀ, ਸਮਝ ਨਹੀਂ ਲੱਗਦੀ ਸੀ, ਸਾਹ ਬਹੁਤ ਚੜ੍ਹਦਾ ਸੀ। ਹੁਣ ਜਦੋਂ ਦੇ ਇੱਥੇ ਦੇ ਆਏ ਆ ਤੁਸੀਂ।
ਕਿੰਨੇ ਚਿਰ ਚ ਠੀਕ ਹੋਏ ਹੋ?
ਪੰਜ ਮਿੰਟ ਵੀ ਨਹੀਂ ਲੱਗੇ।
ਖੁੰਡੀ ਨਾਲ ਤੁਰਦੇ ਸੀ ਪਹਿਲਾਂ?
ਪਹਿਲੋਂ ਖੁੰਡੀ ਨਾਲ ਤੁਰਦੀ ਸੀ।
ਐ ਖੁੰਡੀ ਨਾਲ।
ਹਾਂਜੀ।
ਹੁਣ ਤੁਰ ਕੇ ਵਿਖਾਓ ਪਹਿਲਾਂ, ਤੁਰ ਕੇ ਵਿਖਾਓ ਖੁੰਡੀ ਤੋਂ ਬਿਨਾਂ। ਆ ਜਾਓ, ਆ ਜਾਓ। ਇੱਥੇ ਕੋਈ ਮੰਗ ਤੇ ਨਹੀਂ?
ਨਹੀਂ ਜੀ, ਕੋਈ ਮੰਗ ਨਹੀਂ।
ਕੋਈ ਮੰਗਿਆ ਨਹੀਂ ਕੁਝ ਕਿਸੇ ਨੇ?
ਨਾ ਜੀ ਨਾ, ਪੰਜੀ ਵੀ ਨਹੀਂ ਮੰਗੀ।
ਤੇ ਨਾਲ ਆਪਣਾ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਦਰ ਦਰ ਤੇ ਭਟਕਦੇ ਫਿਰਦੇ, ਸੱਚੇ ਦਰਬਾਰ ਤੇ ਆਉਣ ਤਾਂ ਇੱਥੋਂ ਆਪਣੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ।
ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਮਨਜੀਤ ਕੌਰ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਹੈਗਾ ਗਿਲਜੀਆਂ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ? ਜਦੋਂ ਇੱਥੇ ਆਏ ਤੁਹਾਨੂੰ ਕੀ ਤਕਲੀਫ ਸੀ ਇਹਨਾਂ ਨੂੰ?
ਮੇਰੀ ਜਿਹੜੀ ਇਹ ਮੇਰੀ ਮਾਂ ਹੈ, ਇਹਨਾਂ ਨੂੰ ਤਕਲੀਫ ਸੀ, ਇਹ ਰੋ- ਬਿਲ ਬਿਮਾਰ ਸੀ, ਇਹ ਬਿਲਕੁਲ ਰੋਟੀ ਨਹੀਂ ਸੀ ਖਾਂਦੇ ਹੈਗੇ, ਨਾ ਇਹਨਾਂ ਕੋਲ ਪਾਣੀ ਲੰਘਦਾ ਸੀ, ਨਾ ਰੋਟੀ ਲੰਘਦੀ ਸੀ। ਉਹ ਜਦੋਂ ਦੇ ਪੀਰ ਸਾਬਰ ਪੀਆ ਦੇ ਦਰਬਾਰ 'ਚ ਆਏ ਨੇ, ਤੇ ਇਹਨਾਂ ਤੋਂ ਇੱਥੋਂ ਆ ਕੇ ਇਹਨਾਂ ਨੇ ਇਸ਼ਨਾਨ ਕੀਤਾ, ਜਲ ਪੀਤਾ ਤੇ ਉਹ ਜਲ ਘਰ ਲੈ ਗਏ ਨੇ, ਉਹ ਪੀਂਦੇ ਰਹੇ ਨੇ। ਜਿਉਂ ਜਿਉਂ ਪੀਂਦੇ ਰਹੇ ਨੇ, ਇਹਨਾਂ ਦਾ ਸਰੀਰ ਖੁੱਲਦਾ ਰਿਹਾ ਹੈ। ਇਸ ਟਾਈਮ ਜਿਹੜਾ ਜੋ ਤਿੰਨ ਵਾਰ ਰੋਟੀ ਖਾਂਦਾ, ਇਹ ਚਾਰ ਦਫਾ ਰੋਟੀ ਖਾਂਦੀ ਦਿਹਾੜੀ 'ਚ। ਇਸ ਟਾਈਮ ਇਸ ਕਾਫੀ ਦੇਰ ਤੋਂ ਬਿਮਾਰ ਹੈ, ਕਾਫੀ ਸਾਲਾਂ ਤੋਂ,
ਕਿੰਨੇ ਚਿਰ ਤੋਂ ਸਾਲ ਤੋਂ ਬਿਮਾਰ ਸੀ? ਕਿੰਨੇ ਕੁ ਸਾਲ ਹੋ ਗਏ?
ਜਦੋਂ ਵੀ ਮੈਂ ਇੱਥੇ ਨਿਆਣੀ ਵਿਆਹੀ ਆਈ ਤੇ ਇੱਥੇ ਇੱਥੇ ਹੀ ਮੰਚੀ ਨੇ ਸਾਰੇ।
ਹਾਂ, ਜਦ ਬਹੁਤ ਸਾਲਾਂ ਤੋਂ ਕਹਿ ਲਓ, ਬਹੁਤ ਸਾਲਾਂ।
ਬਹੁਤ ਸਾਲ, ਵੀਹ ਸਾਲ ਹੋ ਗਏ ਸੀ,
ਮਾੜੇ ਕੰਮ ਨਹੀਂ ਕਰਦਾ ਸੀ ਮੇਰੇ ਨਾਲ।
ਹੁਣ ਇਸ ਟਾਈਮ ਇਹਦਾ ਵੀਹ ਪੱਚੀ ਸਾਲ ਹੋ ਗਏ ਨੇ।
ਵੀਹ ਕਿ ਪੱਚੀ।
ਸਮਝ ਲਓ ਕਿ ਇਹਦਾ ਹਾਰਟ ਜਿਹੜਾ ਹੈ, ਇੱਕ ਸਾਲ ਵਿੱਚ ਤਿੰਨ ਵਾਰੀ ਹਸਪਤਾਲ ਜਾ ਚੁੱਕੀ ਹੈ।
ਹਾਰਟ ਦੀ ਬਿਮਾਰੀ ਸੀ ਮੈਨੂੰ।
ਹਾਰਟ ਜਿਹੜਾ ਇਹਦਾ ਬਿਲਕੁਲ ਵੀਹ ਪਰਸੈਂਟ ਕੰਮ ਕਰਦਾ ਹੈ। ਤੇ ਇਹਨਾਂ ਇਹਨਾਂ ਮੈਨੂੰ ਮੇਰੀ ਮਾਂ ਨੇ ਮੈਨੂੰ ਬੁਲਾਇਆ ਹੈ ਕਿ ਆਣ ਕੇ ਮੈਨੂੰ ਮਿਲ ਜਾ, ਕਿ ਮੈਨੂੰ ਮਿਲ ਜਾ ਆਣ ਕੇ, ਕਿ ਮੈਨੂੰ ਨਹੀਂ ਪਤਾ ਹੈਗਾ ਮੈਂ ਬਚਣਾ ਹੈ।
ਇਹ ਹੁਣ ਠੀਕ ਨੇ ਨਾ?
ਬਿਲਕੁਲ ਠੀਕ ਹੈ ਸਭ ਰੁਪਈਆ ਦੀ।
ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਦਰਬਾਰ ਸਾਬਰ ਪੀਆ ਦੇ ਦਰਬਾਰ 'ਚ ਆਓ ਤੇ ਆ ਕੇ ਆਪਣਾ ਦੁੱਖ ਕਟਾਓ। ਆਪ ਨਹੀਂ, ਬਿਲਕੁਲ ਨਹੀਂ ਮੰਗਿਆ ਕੋਈ, ਇੱਥੇ ਮੰਗ ਨਹੀਂ ਹੈਗੀ, ਕੁਛ ਨਹੀਂ ਹੈਗਾ।
ਕਿਸੇ ਨੇ ਕੁਝ ਮੰਗਿਆ ਨਹੀਂ ਤੁਹਾਡੇ ਤੋਂ?
ਆਂਦੇ ਨੇ, ਅਸੀਂ ਵੀ ਸੇਵਾ ਕਰਦੇ ਨੇ, ਬਾਬਾ ਜੀ ਖੁਦ ਸੇਵਾਦਾਰ ਨੇ ਸਾਬਰ ਪੀਆ ਦੇ, ਤੇ ਉਹ ਸਾਡੇ ਸਾਰਿਆਂ ਦੀ ਮਦਦ ਕਰਦੇ ਨੇ, ਸਾਨੂੰ ਆਣ ਕੇ ਲੰਗਰ ਛਕਾਉਂਦੇ ਨੇ, ਜਲ ਛਕਾਉਂਦੇ ਨੇ ਤੇ ਕੁਛ ਨਹੀਂ ਮੰਗਦੇ, ਕੁਛ ਵੀ ਨਹੀਂ ਮੰਗਦੇ।
ਧੰਨਵਾਦ ਜੀ, ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਮਨਜੀਤ ਬਾਬਾ।
ਮਨਜੀਤ, ਪਿੰਡ ਜੀਤੂ ਸਰਜਾ, ਜ਼ਿਲ੍ਹਾ ਜ਼ਿਲ੍ਹਾ ਗੁਰਦਾਸਪੁਰ।
ਜੀਤੂ ਸਰਜਾ। ਹਾਂਜੀ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਤੁਸੀਂ ਕਾਹਦੇ ਵਿੱਚ ਆਏ ਸੀ?
ਮੇਰੀ ਬਾਬਾ ਜੀ ਛਾਤੀ ਰੁਕ ਜਾਂਦੀ।
ਅੱਛਾ, ਹੋਰ ਕੀ ਸੀ?
ਹਾਂਜੀ, ਮੈਂ ਦੁੱਧ ਪੀ ਲੈਣੀ, ਰੋਟੀ ਖਾ ਲੈਣੀ, ਚੌਲ ਖਾਣੀ, ਤਾਂ ਵੀ ਛਾਤੀ ਰੁਕ ਜਾਂਦੀ। ਤੇ ਮੈਂ ਪਹਿਲੀ ਵਾਰੀ ਆਉਣ ਨਾਲ ਹੀ ਠੀਕ ਹੋ ਗਈ ਬਾਬਾ ਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ, ਹੁਣ ਮੈਂ ਨਹੀਂ ਬਾਬਾ ਜੀ, ਹੁਣ ਮੈਂ ਕੋਈ ਦਵਾਈ ਨਹੀਂ ਖਾਂਦੀ।
ਦਵਾਈ ਤੈਨੂੰ ਤੂੰ ਖਾਂਦੀ? ਪਹਿਲੋਂ ਕਿੰਨੀਆਂ ਦਵਾਈਆਂ ਖਾਧੀਆਂ ਸੀ?
ਬਹੁਤ ਬਾਬਾ ਜੀ ਖਾਧੀ ਮੈਂ।
ਕਿੰਨੇ ਸਾਲਾਂ ਤੋਂ ਬਿਮਾਰ ਸੀ?
ਮੈਨੂੰ ਪੰਜ ਸੱਤ ਸਾਲ ਹੋ ਗਏ ਹੋਣੇ ਖਾਂਦੀ ਨੂੰ।
ਪੰਜ ਸੱਤ ਸਾਲ ਤੋਂ ਬਿਮਾਰ ਸੀ।
ਹਾਂਜੀ, ਮੇਰੀ ਛਾਤੀ ਰੁਕ ਜਾਂਦੀ।
ਪਹਿਲੇ ਜੇਠੇ ਵੀਰਵਾਰ ਹਾਜ਼ਰੀ ਲਾਉਣ ਠੀਕ ਹੋ ਗਈ।
ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦੀ ਕਿ ਮਾਲਕ ਦੀ ਮਿਹਰ ਇੱਥੋਂ ਹੁੰਦੀ ਹੈ, ਇੱਥੇ ਆਓ।
ਠੀਕ ਆ, ਧੰਨਵਾਦ ਜੀ।
ਹਾਂਜੀ।
ਜੀ ਤੁਹਾਡਾ
ਮੇਰਾ ਨਾਮ ਸੋਮਾ ਰਾਣੀ,
ਕਿਹੜਾ ਪਿੰਡ ਤੁਹਾਡਾ?
ਨਕੋਦਰ, ਜਲੰਧਰ।
ਨਕੋਦਰ, ਜ਼ਿਲ੍ਹਾ? ਤੁਸੀਂ ਕਾਹਦੇ ਵਾਸਤੇ ਇੱਥੇ ਆਏ ਸੀ?
ਮੈਂ ਗਠੀਆ ਸੀ ਮੈਨੂੰ, ਮੇਰੇ ਲੱਤਾਂ 'ਚ ਦਰਦਾਂ ਪੈਂਦੀਆਂ ਸੀ, ਮੈਨੂੰ ਠੀਕ ਹੈ। ਮੈਂ ਦੂਸਰੀ ਚੌਂਕੀ ਆਈ ਹਾਂ ਤੇ ਮੈਨੂੰ ਫਰਕ।
ਦੋ ਚੌਂਕੀਆਂ ਠੀਕ ਹੋਏ ਹੋ?
ਹਾਂਜੀ, ਦੂਸਰੀ ਚੌਂਕੀ 'ਚ ਮੈਂ ਠੀਕ ਹੋ, ਮੈਂ ਪਹਿਲੀ 'ਚ ਮੈਨੂੰ ਫਰਕ ਪੈ ਗਿਆ ਸੀਗਾ।
ਕਿਸੇ ਨੇ ਕੋਈ ਮੰਗਿਆ ਨਹੀਂ ਇੱਥੇ?
ਨਹੀਂ, ਕੁਛ ਨਹੀਂ ਮੰਗਿਆ ਹੈਗਾ ਬਾਬਾ ਜੀ ਨੇ, ਕੁਛ ਨਹੀਂ ਮੰਗਿਆ। ਇੱਥੇ ਆਓ, ਸੰਗਤਾਂ ਆਉਣ ਤੇ ਸਾਬਰ ਪੀਰ ਦੀ ਦਰਗਾਹ ਤੇ ਆਣ ਕੇ ਆਪਣੀਆਂ ਮਨੋਕਾਮਨਾ, ਜੋ ਵੀ ਤੁਹਾਡੇ ਦੁੱਖ ਹੈ, ਤੁਹਾਡੇ ਦੁੱਖ ਦਲਿੱਦਰ ਦੂਰ ਹੋਣ ਤੇ ਜਿੱਦਾਂ ਮੇਰੇ ਹੋਏ ਸਾਰਿਆਂ ਦੇ ਹੋਣ।
ਤੇ ਧੰਨਵਾਦ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਸੀਮਾ ਦੇਵੀ।
ਕਿਹੜਾ ਪਿੰਡ ਆ?
ਖਿਜਰਪੁਰ।
ਖਿਜਰਪੁਰ, ਜ਼ਿਲ੍ਹਾ ਕਿਹੜਾ?
ਹਾਂਜੀ। ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹਾਂਜੀ।
ਕੀ ਬਿਮਾਰੀ ਸੀ ਤੁਹਾਨੂੰ?
ਕੈਂਸਰ ਦੀ।
ਕੈਂਸਰ ਸੀ?
ਹਾਂਜੀ।
ਇੱਥੇ ਆਉਣ ਚ ਕਿੰਨੇ ਚਿਰ ਚ ਠੀਕ ਹੋਇਆ?
ਪੰਜ ਮਿੰਟ 'ਚ ਹੀ ਫਰਕ ਪੈ ਗਿਆ ਜੀ।
ਪੰਜ ਮਿੰਟ ਚ ਕੈਂਸਰ ਨੂੰ ਫਰਕ ਪੈ ਗਿਆ।
ਹਾਂਜੀ ਹਾਂਜੀ।
ਤੇ ਇੱਥੇ ਕਿਸੇ ਨੇ ਕੁਝ ਮੰਗਿਆ ਤੇ ਨਹੀਂ?
ਨਹੀਂ ਜੀ।
ਤੇ ਕਿੰਨੇ ਕਿੰਨੇ ਚਿਰ ਤੋਂ ਤੁਹਾਨੂੰ ਕੈਂਸਰ ਸੀ?
ਦੋ ਸਾਲ ਤੋਂ ਹੋ ਗਏ।
ਦੋ ਸਾਲ ਤੋਂ ਸੀ।
ਹਾਂਜੀ।
ਕਿੰਨੇ ਪੈਸੇ ਲੱਗ ਗਏ ਸੀ?
ਬਾਰਾਂ ਬਾਰਾਂ ਲੱਖ ਰੁਪਏ।
ਬਾਰਾਂ ਲੱਖ ਰੁਪਏ ਲੱਗ ਗਿਆ।
ਹਾਂਜੀ।
ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ?
ਸਾਰੇ ਇੱਥੇ ਆਉਣ ਜੀ ਅਤੇ ਇੱਥੇ ਆ ਕੇ ਆਪਣਾ ਜੋ ਵੀ ਦੁੱਖ ਹੈਗਾ, ਇੱਥੇ ਆ ਕੇ ਮੱਥਾ ਟੇਕਣ ਸਾਰੇ ਅਤੇ ਉਹਨਾਂ ਦਾ ਦੁੱਖ ਦੂਰ ਹੋ ਜਾਂਦਾ ਹੈ।
ਤੂੰ ਹੁਣ ਠੀਕ ਆ?
ਹਾਂਜੀ ਹਾਂਜੀ।
ਬੱਚਾ ਇਹ ਤੇਰੇ ਘਰ ਦਾ ਅਨਲ ਕੁਮਾਰ,
ਸੁਨੀਲ ਕੁਮਾਰ।
ਨਹੀਂ।
ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ। ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਸਿਮਰਨ ਕੌਰ।
ਸਿਮਰਨ ਕੌਰ।
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਤੇਜਾ ਖੁਰਦ।
ਤੇਜਾ ਖੁਰਦ, ਜ਼ਿਲ੍ਹਾ ਗੁਰਦਾਸਪੁਰ।
ਗੁਰਦਾਸਪੁਰ। ਹਾਂਜੀ।
ਤੁਹਾਨੂੰ ਕੀ ਗੱਲ ਸੀ ਜਦੋਂ ਇੱਥੇ ਆਏ ਸੀ?
ਬਾਬਾ ਜੀ, ਬਾਹਰ ਦੀ ਕਸਰੀ ਬਹੁਤ ਧੱਕੇ ਖਾਦੇ, ਬੜੇ ਸਿਆਣਿਆਂ ਤੇ ਗਏ ਬਾਬਾ ਜੀ, ਕਿਤੇ ਉਹ ਸਾਰੇ ਪੈਸੇ ਲੈ ਲੈਂਦੇ ਸੀ ਤੇ ਫਰਕ ਮਾਸਾ ਨਹੀਂ ਪੈਂਦਾ। ਅਸੀਂ ਬਾਬਾ ਜੀ ਬਾਬਾ ਜੀ ਪੰਜ ਨੌ ਦਸ ਸਾਲ ਹੋ ਗਏ।
ਕਿੰਨੇ ਸਾਲ ਤੋਂ ਬਿਮਾਰ ਸੀ? ਨੌ ਦਸ ਸਾਲ ਤੋਂ ਤੁਸੀਂ ਬਿਮਾਰ ਸੀ।
ਹਾਂਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ, ਬਿਲਕੁਲ, ਕਿਰਪਾ ਬਾਬਾ ਸਾਹਿਬ।
ਕਿੰਨੀਆਂ ਹਾਜ਼ਰੀਆਂ ਭਰੀਆਂ ਇੱਥੇ?
ਦੋ ਜੇਠਾ ਵੀਰਵਾਰ।
ਦੋ ਜੇਠ ਵਿੱਚ ਬਿਲਕੁਲ ਠੀਕ ਜੀ ਹੁਣ।
ਹਾਂਜੀ, ਬਿਲਕੁਲ ਠੀਕ।
ਇੱਥੇ ਕਿਸੇ ਨੇ ਕੁਝ ਮੰਗਿਆ ਤੇ ਨਹੀਂ?
ਨਹੀਂ ਬਾਬਾ ਜੀ, ਕੁਛ ਨਹੀਂ ਮੰਗਿਆ।
ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ ਬਾਕੀਆਂ ਨੂੰ?
ਬਾਬਾ ਜੀ, ਮੈਂ ਸੰਗਤਾਂ ਨੂੰ ਇਹੀ ਕਹਾਂਗੀ ਕਿ ਤੁਸੀਂ ਵੀ ਇੱਥੇ ਆਓ ਤੇ ਆਪਣੇ ਦੁੱਖ ਦੂਰ ਕਰੋ ਤੇ ਬਾਬਾ ਸਾਬਰ ਪੀਰ ਜੀ ਨਾਲ ਜੁੜੋ।
ਇਹ ਤੁਹਾਡੇ ਘਰ ਵਾਲੇ ਆ?
ਹਾਂਜੀ, ਹਸਬੈਂਡ।
ਠੀਕ ਇਹਨਾਂ ਨੂੰ ਕਰਦੇ? ਧੰਨਵਾਦ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਕੌਰ ਜੀ।
ਰਾਜਵਿੰਦਰ।
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਬੁੱਢਾ ਥੇਜ।
ਜ਼ਿਲ੍ਹਾ?
ਅੰਮ੍ਰਿਤਸਰ।
ਜਦੋਂ ਇੱਥੇ ਆਏ ਤੁਹਾਨੂੰ ਕੀ ਤਕਲੀਫ ਸੀ?
ਬਾਬਾ ਜੀ, ਮੈਨੂੰ ਇਸ ਤਰ੍ਹਾਂ ਵੀ ਬਹੁਤ ਢਿੱਲੀ ਮੱਠੀ ਰਹਿੰਦੀ ਹਾਂ, ਡੇਲੀ ਦਵਾਈ ਖਾਂਦੀ ਹਾਂ ਤੇ ਫਰਕ ਮਾਸਾ ਨਹੀਂ ਪੈਂਦਾ ਵੀ।
ਕਿੰਨੇ ਚਿਰ ਤੋਂ ਬਿਮਾਰ ਸੀ?
ਬਾਬਾ ਜੀ, ਹੋ ਗਏ ਚਾਰ ਪੰਜ ਸਾਲ ਤੋਂ।
ਚਾਰ ਪੰਜ ਸਾਲ ਤੋਂ ਤੁਸੀਂ ਬਿਮਾਰ ਸੀ।
ਹਾਂਜੀ।
ਕਿੰਨੇ ਵੀਰਵਾਰ ਆਏ?
ਬਾਬਾ ਜੀ, ਇਹੀ ਵੀਰਵਾਰ ਦੋ ਆਏ ਹਾਂ।
ਜੇਠੇ?
ਹਾਂਜੀ।
ਜੇਠੇ ਵੀਰਵਾਰ ਆਏ।
ਹਾਂਜੀ।
ਠੀਕ ਹੋ ਗਏ?
ਹਾਂਜੀ, ਠੀਕ ਠਾਕ ਜੀ ਹੁਣ।
ਤੁਹਾਡੇ ਤੋਂ ਕਿਸੇ ਕੋਲ ਮੰਗਿਆ ਤੇ ਨਹੀਂ ਕੁਛ?
ਨਹੀਂ, ਕੁਛ ਨਹੀਂ ਮੰਗਿਆ ਬਾਬਾ ਜੀ ਸਾਡੇ ਕੋਲੋਂ।
ਤੇ ਤੇ ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਬਾ ਜੀ, ਬਹੁਤ ਜ਼ਿਆਦਿਆਂ ਨੂੰ ਆਪਣੇ ਨਾਲ ਜੋੜਦੇ ਆ ਵੀ ਇੱਥੇ ਬਾਬੇ ਦੇ ਸਾਬਰ ਪੀਰ ਤੇ ਆਓ ਤੇ ਠੀਕ ਹੋ ਕੇ ਜਾਓ ਇੱਥੋਂ।
ਇੱਥੋਂ ਆਰਾਮ ਆਉਂਦਾ?
ਹਾਂਜੀ ਹਾਂਜੀ।
ਧੰਨਵਾਦ ਜੀ। ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਅੱਜ ਛੇ ਤਰੀਕ ਹੈ, ਛੇ ਮਾਰਚ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਸੰਗਤਾਂ ਦਰਬਾਰ ਹਾਜ਼ਰੀ ਲਵਾ ਰਹੀਆਂ, ਲੰਗਰ ਛਕ ਰਹੀਆਂ, ਮਹਾਰਾਜ ਦੇ ਨਲਕੇ ਦੇ ਜਲ ਛਕ ਰਹੀਆਂ ਤੇ ਦੁੱਖਾਂ ਦੇ ਨਾਸ ਹੋ ਰਹੇ। ਜਿੱਦਾਂ ਮੈਂ ਸਤਸੰਗ ਸਮਝਾਏ, ਸਾਰੇ ਸੁਣਿਆ ਕਰੋ। ਸਾਰੇ ਸਾਰੀ ਗੱਲ ਸਤਸੰਗਾਂ 'ਚ ਸਮਝਾਈ ਆ। ਮੀਟ ਸ਼ਰਾਬ ਨਹੀਂ ਖਾਣੇ। ਸਭ ਤੋਂ ਮਾੜਾ ਕੰਮ ਹੈ ਮੀਟ ਸ਼ਰਾਬ ਖਾਣਾ। ਇਹ ਤੈਨੂੰ ਦੁੱਖਾਂ ਨਾਲ, ਰੋਗਾਂ ਨਾਲ ਬੰਦਾ ਮਰਦਾ ਜਿਹੜਾ ਮੀਟ ਸ਼ਰਾਬ ਖਾਂਦਾ। ਫਿਰ ਉਹਦੇ ਘਰ ਲੜਾਈ ਪੈਂਦੀ, ਬਰਕਤ ਨਹੀਂ ਪੈਂਦੀ। ਇਹ ਨਿਸ਼ਾਨੀ ਹੈ ਮੀਟ ਸ਼ਰਾਬ ਦੀ। ਮੀਟ ਸ਼ਰਾਬ ਨਹੀਂ ਖਾਣੇ, ਮਹਾਰਾਜ ਦਾ ਨਾਮ ਜਪਣਾ। ਜਿਹੜੇ ਜਿਹੜੇ ਧਰਮ ਨੂੰ ਮੰਨਦੇ ਜੇ ਮੰਨੋ, ਔਰ ਉਹਦਾ ਅੰਦਰ ਡਰ ਰੱਖੋ ਜੇ ਕਲਯੁਗ 'ਚ ਬਚਣਾ ਤੇ। ਜਿਹੜੇ ਕਲਯੁਗ ਨੇ ਨੇਰ ਪਾਇਆ, ਰੋਗਾਂ ਨਾਲ, ਲੜਾਈ ਨਾਲ, ਨਸ਼ਿਆਂ ਨਾਲ ਮਰਨ ਡਿਆ ਇਕੱਲੇ ਇਕੱਲੇ ਘਰ। ਇਹ ਦੂਰੋਂ ਹੀ ਤੁਹਾਨੂੰ ਪੱਕੇ ਮਕਾਨ ਦੀਦੇ ਆ, ਕੋਠੀਆਂ ਦੀਦੀਆਂ, ਅੰਦਰ ਰੋਗੀ, ਲੜਾਈਆਂ, ਈਰਖਾ ਔਰ ਨਸ਼ੇ ਆ ਇਹਨਾਂ ਦੇ ਵਿੱਚ। ਉਹ ਬਚੂਗਾ ਜਿਹੜਾ ਬ੍ਰਹਮ ਗਿਆਨੀ ਦੀ ਸ਼ਰਨ ਜਾਊਗਾ। ਪੂਰਨ ਸੰਤਾਂ ਦੀ ਸ਼ਰਨ ਜਾਣਾ, ਬ੍ਰਹਮ ਗਿਆਨੀਆਂ ਦੀ, ਝੂਠੇ ਬਾਬਿਆਂ ਦੇ ਵੀ ਨਹੀਂ ਜਾਣਾ। ਝੂਠੇ ਬਾਬਿਆਂ ਨੇ ਆਪ ਮਰਨਾ, ਤੁਹਾਨੂੰ ਮਾਰਨਾ। ਬਾਬਾ ਨਾਂ ਦੂਸਰਾ ਰੱਬ ਦਾ ਹੈ।
ਦੂਸਰਾ ਨਾਂ ਰੱਬ ਦਾ ਨਾਂ ਦੂਸਰਾ ਬਾਬਾ ਆ। ਔਰ ਬ੍ਰਹਮ ਗਿਆਨੀ ਸੰਤ ਹੋਣ, ਭਾਵੇਂ ਉਹ ਕਿਸੇ ਧਰਮ ਦੇ ਹੋਣ, ਉਹਨਾਂ ਨੂੰ ਮੰਨੋ ਤੇ ਤੁਹਾਨੂੰ ਚੜ੍ਹਦੀ ਕਲਾ ਉੱਥੋਂ ਹੋਣੀ ਹੈ, ਜਿੱਥੇ ਕੋਈ ਜਾ ਕੇ ਦੱਸਣ ਦੀ ਲੋੜ ਨਾ ਪਵੇ। ਉਹਨਾਂ ਨੂੰ ਸਭ ਕੁਝ ਆਪੇ ਹੀ ਪਤਾ ਹੁੰਦਾ। ਮਹਾਰਾਜ ਦੀ ਬਾਣੀ ਦੱਸਦੀ, ਬ੍ਰਹਮ ਗਿਆਨੀ ਸਭ ਸ੍ਰਿਸ਼ਟੀ ਕਾ ਕਰਤਾ, ਬ੍ਰਹਮ ਗਿਆਨੀ ਜੀਵੇ ਨਹੀਂ ਮਰਤਾ। ਬ੍ਰਹਮ ਗਿਆਨੀ ਦੀ ਜਦੋਂ ਜਾਣਾ, ਬ੍ਰਹਮ ਗਿਆਨੀ ਦੀ ਸ਼ਰਨ 'ਚ ਜਾਣਾ। ਝੂਠੇ ਕਿਸੇ ਬਾਬਾ ਕਿਸੇ ਧਰਮ ਦਾ ਹੋਵੇ ਝੂਠਾ, ਮਾਇਆ ਦਾ ਕੋਈ ਲਾਲਚੀ ਹੋਵੇ, ਪਹਿਲੋਂ ਇੰਨੇ ਪੈਸੇ ਦੇ, ਉੱਥੇ ਨਹੀਂ ਜਾਣਾ। ਜਿੱਥੋਂ ਕਾਰਜ ਠੀਕ ਆ, ਜਿਹੜੇ ਸੱਚੇ ਸੰਤ ਹੁੰਦੇ ਉਹਨਾਂ ਤੋਂ ਜਾਇਆ ਕਾਰਜ ਆਪਣੇ ਆਪ ਠੀਕ ਹੋ ਜਾਂਦੇ। ਫਿਰ ਉੱਥੇ ਉਹਨਾਂ ਦੇ ਸੇਵਾਦਾਰ ਬਣ ਕੇ ਤੇ ਸੱਚੇ ਸੰਤਾਂ ਦੇ, ਫਿਰ ਉਹਨਾਂ ਦੇ ਗਾਂਹ ਸੇਵਾਦਾਰ ਬਣੀ ਜਾ, ਮਨੋ ਤਨੋ ਫਿਰ ਉੱਥੇ ਸੇਵਾ ਕਰੀ ਜਿੱਥੋਂ ਤੈਨੂੰ ਖੈਰ ਮਿਲੀ ਹੈ। ਤੇ ਜੇ ਝੂਠੇ ਬਾਬਿਆਂ ਦੇ ਚੱਕਰ 'ਚ ਪਏ ਰਹੋ ਤੇ ਉਮਰ 'ਚ ਅੱਗੇ ਥੋੜ੍ਹੀ ਜਿਹੀ ਹੈ, ਇੱਦਾਂ ਹੀ ਗਵਾ ਗੂ ਕੇ ਚੱਲ ਜਾਓਗੇ। ਜੈ ਸਾਬਰ ਪੀਰ ਜੀ ਦੀ।
ਹਾਂਜੀ ਭਾਜੀ।
ਚਲੋ ਚਲੋ ਜਾ ਕੇ
ਹਾਂਜੀ।
ਤੁਸੀਂ ਲੰਗਰ ਦੇ ਚੱਲੀਏ, ਲੰਗਰ ਚ ਹਾਜ਼ਰੀ ਲਵਾਓ ਤੇ ਮਹਾਰਾਜ ਦਾ ਪ੍ਰਸ਼ਾਦ।
ਸੱਚਾ ਪਿਆਰ ਜੱਜ ਦੇ।
ਜੋ ਤੁਹਾਡੀ ਬਿੱਲੀ ਹੋ ਗਈ ਹੈ, ਲੋ ਭਰ ਕੇ ਰੱਖੋ, ਲੱਤਾਂ ਲਾ ਕੇ ਰੱਖੋ, ਮੈਂ ਕਹਿ ਨਹੀਂ ਹੁੰਦੀਆਂ ਇੱਦਾਂ ਦਾ ਕੰਮ ਨਾ।